ਲੁਧਿਆਣਾ ਤੋਂ ਜਲੰਧਰ ਜੀਟੀ ਰੋਡ ਦੇ ਉੱਪਰ ਅਸੀਂ ਲਾਡੋਵਾਲ ਪਹੁੰਚ ਚੁੱਕੇ ਆ ਤੇ ਜਿਹੜਾ ਟੋਲ ਹੈ ਉਹ ਤੁਹਾਨੂੰ ਵਿਖਾ ਦਈਏ ਕਿ ਵਾਕਈ ਇੱਥੇ ਟੋਲ ਲੱਗ ਰਿਹਾ ਹੈ, ਕੋਈ ਬੈਰੀਅਰ ਹੈਗਾ ਜਾਂ ਫਿਰ ਨਹੀਂ ਹੈ। ਕਿਉਂਕਿ ਆਪਾਂ ਸੁਣਿਆ ਸੀਗਾ ਕਿਸਾਨਾਂ ਨੇ ਇਹ ਟੋਲ ਨੂੰ ਬੰਦ ਕਰਾਇਆ ਸੀ ਤੇ ਇੱਥੇ ਜਿਹੜਾ ਟੋਲ ਲਿੱਤਾ ਜਾਂਦਾ ਹੈ ਉਸ ਦੇ ਅਮਾਉਂਟ ਤੋਂ ਜਿਹੜਾ ਹੈ ਕਿਸਾਨ ਖੁਸ਼ ਨਹੀਂ ਸੀਗੇ। ਉਹਨਾਂ ਦਾ ਆਖਣਾ ਸੀ ਕਿ ਆਮ ਬੰਦਿਆਂ ਵਾਸਤੇ ਬਹੁਤ ਮਹਿੰਗਾ ਟੋਲ ਹੈ, ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਹੈ। ਤੇ ਅੱਜ ਅਸੀਂ ਆਪ ਉੱਥੇ ਪੁੱਜੇ ਹਾਂ ਤੇ ਦੇਖ ਰਹੇ ਹਾਂ ਕਿ ਇੱਥੇ ਕਿਆ ਹਾਲਾਤ ਹੈ। ਜਲੰਧਰ ਵਾਲੀ ਸਾਈਡ ਆਪਾਂ ਜਿਹੜਾ ਹੈ ਇਹ ਜਾ ਰਹੇ ਹਾਂ ਤੇ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਬਈ ਕਿੱਦਾਂ ਇਹ ਜਿਹੜਾ ਟੋਲ ਆਪਾਂ ਕ੍ਰਾਸ ਕਰ ਰਹੇ ਹਾਂ ਤੇ ਇੱਥੇ ਕੋਈ ਵੀ ਨਹੀਂ ਬੈਠਾ ਜੀ ਤੇ ਸਾਰਾ ਕੁਝ ਇਹ ਜਿਹੜਾ ਫ੍ਰੀ ਹੋਇਆ ਹੋਇਆ ਇਸ ਸਮੇਂ ਟੋਲ ਲਾਡੋਵਾਲ ਟੋਲ ਪਲਾਜ਼ੇ ਦਾ। ਤੇ ਉਹ ਟੋਲ ਅਸੀਂ ਹੁਣ ਕ੍ਰਾਸ ਕਰ ਲਿਆ ਤੇ ਬਿਲਕੁਲ ਵੀ ਇੱਥੇ ਜਿਹੜਾ ਪਹਿਲਾਂ ਲਾਈਨਾਂ ਲੱਗੀਆਂ ਹੁੰਦੀਆਂ ਸੀ ਉਹ ਨਹੀਂ ਹੈਗੀਆਂ। ਬਹੁਤ ਹੀ ਸਮੂਥ ਰਾਈਡ ਹੈ। ਇਨਫੈਕਟ ਸਮਾਂ ਜ਼ਰੂਰ ਬਚ ਰਿਹਾ ਆ। ਜਿਹੜਾ ਬੈਰੀਅਰਸ ਕਰਕੇ ਰੁਕਣਾ ਪੈਂਦਾ ਸੀ ਉਹ ਜਿਹੜਾ ਨਹੀਂ ਰੁਕਣਾ ਪਿਆ, ਤਾਂ ਇੱਕ ਸਮੂਥ ਰਾਈਡ ਜਿਹੜੀ ਹੈ ਇੱਥੋਂ ਹੋਈ ਹੈ। ਤੇ ਹਾਲਾਂਕਿ ਕਿੰਨੀ ਦੇਰ ਬੰਦ ਰਹਿੰਦਾ ਹੈ, ਕਿਆ ਜੇ ਟੋਲ ਦਾ ਅਮਾਉਂਟ ਘਟਾਇਆ ਜਾਏ ਫਿਰ ਚਾਲੂ ਹੋਏਗਾ, ਇਹ ਬਾਅਦ ਦੀ ਗੱਲ ਹੈ। ਤੇ ਇਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਤਲੁਜ ਦਰਿਆ ਦੇ ਉੱਪਰ ਦੀ ਜਿਹੜਾ ਆਪਾਂ ਜਾ ਰਹੇ ਹਾਂ ਤੇ ਇਹਨੂੰ ਕ੍ਰਾਸ ਕਰਦੇ ਹੀ ਦੁਆਬਾ ਚਾਲੂ ਹੋ ਜਾਂਦਾ ਤੇ ਪਿੱਛੇ ਜਿਹੜਾ ਲੁਧਿਆਣਾ ਜ਼ਿਲ੍ਹਾ, ਅੱਗੇ ਜਲੰਧਰ ਜ਼ਿਲ੍ਹਾ। ਤੇ ਇਹ ਇਸ ਸਮੇਂ ਅਸੀਂ ਸਤਲੁਜ ਦਰਿਆ ਦੇ ਕੰਢੇ ਤੇ ਹੈਗੇ ਆ ਤੇ ਜਿਹੜਾ ਟੋਲ ਹੈ ਸਾਨੂੰ ਉਹ ਨਹੀਂ ਦੇਣਾ ਪਿਆ। ਹਾਲੇ ਤੱਕ ਜਿਹੜਾ ਟੋਲ ਹੈ ਨਹੀਂ ਲਿਆ ਜਾ ਰਿਹਾ। ਇਹ ਜਿਹੜਾ ਪ੍ਰਦਰਸ਼ਨ ਹੋਇਆ ਸੀ ਕਿ ਇਸ ਨੂੰ ਬੰਦ ਕੀਤਾ ਜਾਵੇ ਜਾਂ ਘਟਾਇਆ ਜਾਵੇ, ਦ ਪੁਆਇੰਟ ਵਾਸ ਕਿ ਇਹਨੂੰ ਸੌ ਰੁਪਏ ਦੇ ਆਸ-ਪਾਸ ਲਿਆਂਦਾ ਜਾਵੇ ਟੋਲ ਨੂੰ, ਜੋ ਕਿ ਦੋ ਸੌ ਦੇ ਆਸ-ਪਾਸ ਹੈ। ਸੋ ਪੰਜਾਹ ਪਰਸੈਂਟ ਰਿਡਕਸ਼ਨ ਦੀ ਆਲਮੋਸਟ ਮੰਗ ਜਿਹੜੀ ਹੈ ਉਹ ਕੀਤੀ ਗਈ ਸੀ ਤੇ ਤਾਂ ਤੱਕ ਕਿਸਾਨਾਂ ਨੇ ਟੋਲ ਬੈਰੀਅਰ ਤੇ ਟੋਲ ਜਿਹੜਾ ਹੈ ਉਹ ਬੰਦ ਕਰ ਦਿੱਤਾ ਸੀ। ਸੋ ਬਹੁਤ ਹੀ ਘੱਟ ਸਮਾਂ ਲੱਗਾ। ਇਹ ਜਿਹੜੀ ਮੰਗ ਹੈ ਇਹ ਕਿੰਨੀ ਜਾਇਜ਼ ਹੈ, ਕਿੰਨੀ ਸਹੀ ਹੈ, ਉਹ ਉਹਦੇ ਬਾਰੇ ਸਵਾਲ ਹੋ ਸਕਦੇ ਨੇ, ਪਰ ਆਮ ਲੋਕੀ ਵੀ ਕਹਿੰਦੇ ਸੀ ਟੋਲ ਕਾਫੀ ਮਹਿੰਗਾ ਹੋ ਗਿਆ। ਪਰ ਕਿਆ ਇਹ ਸਹੀ ਤਰੀਕਾ ਹੈ ਉਸ ਨੂੰ ਇਦਾਂ ਬੰਦ ਕਰਨ ਦਾ? ਇਹ ਤਾਂ ਲੋਕ ਤੇ ਸਰਕਾਰਾਂ ਇਹ ਡਿਸਾਈਡ ਕਰਦੀਆਂ ਨੇ। ਬਾਕੀ ਆਮ ਲੋਕਾਂ ਨੂੰ ਰਾਹਤ ਜ਼ਰੂਰ ਹੈ, ਪਰ ਕਿਆ ਇਹਦੇ ਨਾਲ ਇਨਫਰਾਸਟ੍ਰਕਚਰ ਡਿਵੈਲਪਮੈਂਟ ਉੱਤੇ ਹਰਜ਼ਾ ਪੈਂਦਾ ਹੈ? ਜਿਵੇਂ ਕਈ ਲੋਕੀ ਆਖ ਰਹੇ ਨੇ ਕਿ ਹੁਣ ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਦੇ ਕੁਝ ਪ੍ਰੋਜੈਕਟ ਨੇ ਜਿਹੜੇ ਲੈਂਡ ਐਕੁਜੀਸ਼ਨ ਨਾ ਹੋਣ ਕਾਰਨ ਸ਼ਾਇਦ ਕੈਨਸਲ ਹੋ ਰਹੇ ਆ।
ਅਹ ਉਹਦੇ ਕਿੰਨੀ ਸੱਚਾਈ ਹੈ, ਉਹ ਵੀ ਆਉਣ ਵਾਲਾ ਸਮਾਂ ਦੱਸੇਗਾ, ਪਰ this is the ground situation in Ludhiana at Ladowal Toll Plaza. Manish Singh for Ludhiana Post.